ਅਕਾਲ ਦੋਸਤੋ, ਆਪਣੇ ਚੈਨਲ ਤੇ ਨਾ ਤੁਸੀਂ ਪਹਿਲਾਂ ਤੋਂ ਕਾਫੀ ਨਰਸਰੀ ਵਾਲੇ ਭਰਾਵਾਂ ਦੀਆਂ ਵੀਡੀਓ ਦੇਖ ਚੁੱਕੇ ਹੋ, ਜਿਹੜੇ ਬੰਦੇ ਪ੍ਰੋਫੈਸ਼ਨਲੀ ਨਰਸਰੀ ਦਾ ਕੰਮ ਕਰਦੇ ਆ ਤੇ ਜਿਨ੍ਹਾਂ ਦੇ ਆਪਣੇ ਇਲਾਕਿਆਂ ਦੇ ਵਿੱਚ ਵੱਡੇ ਨਾਮ ਆ, ਤੇ ਆਪਾਂ ਹੁਣ ਤੱਕ ਉਹਨਾਂ ਦੀਆਂ ਵੀਡੀਓ ਪਾ ਰਹੇ ਆ ਆਪਣੇ ਚੈਨਲ ਤੇ, ਤੁਸੀਂ ਸਮੇਂ-ਸਮੇਂ ਨਾਲ ਵੀਡੀਓ ਦੇਖਦੇ ਆ। ਤੇ ਜਿਵੇਂ ਹੁਣ ਮੌਸਮ ਆ ਚੁੱਕਿਆ ਹੈਗਾ ਪਿਆਜ਼ ਦੀ ਲਵਾਈ ਦਾ, ਤੇ ਆਪਣੇ ਸਾਰੇ ਭਰਾ ਜਿੰਨੇ ਹੈਗੇ ਆਪਣੇ ਘਰ ਦੇ ਲਈ ਜਾਂ ਥੋੜਾ ਬਹੁਤ ਜ਼ਿਆਦਾ ਵੀ ਆਪਾਂ ਗੰਢੇ ਲਾਉਣੇ ਆ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, ਤੇ ਬਹੁਤ ਨਰਸਰੀਆਂ ਹੈਗੀਆਂ ਹਨਾ, ਸਾਰੇ ਪਿੰਡਾਂ ਦੇ ਨੇੜੇ ਨੇੜੇ ਨਰਸਰੀਆਂ ਆਪਣੀਆਂ ਹੈਗੀਆਂ ਨੇ, ਤੇ ਚੰਗੇ ਬਾਈ ਜਿਹੜੇ ਵਧੀਆ ਬੀਜ ਤਿਆਰ ਕਰਕੇ ਅੱਗੇ ਪਨੀਰੀਆਂ ਵੇਚਦੇ ਹੈਗੇ ਆ। ਅੱਜ ਆਪਾਂ ਇੱਕ ਮਿਹਨਤੀ ਬੰਦੇ ਕੋਲੇ ਆਏ ਆ ਜਿਨ੍ਹਾਂ ਨੇ ਇਸ ਵਾਰ ਨਵਾਂ ਕੰਮ ਸ਼ੁਰੂ ਕੀਤਾ ਪਿਆਜ਼ ਦੀ ਨਰਸਰੀ ਦਾ, ਤੇ ਮੇਰੇ ਹੱਥ 'ਤੇ ਤੁਸੀਂ ਉਹਨਾਂ ਦੀ ਪਨੀਰੀ ਦੇਖ ਰਹੇ ਹੋ। ਮੈਂ ਬੜਾ ਖੁਸ਼ ਹੋਇਆ ਕਿ ਵੀ ਯਾਰ ਪਹਿਲੀ ਵਾਰ ਬੰਦੇ ਨੇ ਵਧੀਆ ਪਨੀਰੀ ਤਿਆਰ ਕਰ ਲਈ, ਨਹੀਂ ਤਾਂ ਨਾ 2-3 ਸਾਲ ਹਿਸਾਬ ਹੀ ਨਹੀਂ ਆਉਂਦਾ ਯਾਰ ਵੀ ਕਿਵੇਂ ਬੀਜ ਬੀਜਣਾ, ਉੱਗਰਿਆ ਨੀਗਾ, ਕੱਖ ਵਾਲੇ ਹੋ ਗਏ ਹਨਾ। ਤੇ ਵਧੀਆ ਬਾਈ ਹਿੰਮਤੀ ਆ। ਤੇ ਆਪਾਂ ਖੜੇ ਆ ਬਾਈ ਕੋਟਲੀ ਪਿੰਡ ਤੇ ਬਾਈ ਕੁਲਵਿੰਦਰ ਕੋਲੇ। ਆਜੋ ਗੱਲਬਾਤ ਵੀ ਕਰਾਉਣੇ ਆ ਬਾਈ ਕੋਲੇ, ਪਹਿਲਾਂ ਵੀ ਇੱਕ ਦੋ ਵਾਰੀ ਆਏ ਆ ਤੇ ਅੱਜ ਆ ਬੋਰਡ ਦੇਖ ਕੇ ਅਸੀਂ ਰੁਕੇ ਆ ਵੀ ਬਾਈ ਨੇ ਆਪਦਾ ਬੋਰਡ ਤਿਆਰ ਕੀਤਾ, ਬਰਾੜ ਫਾਰਮ ਪਿਆਜ਼ ਦੀ ਨਰਸਰੀ ਅਤੇ ਬੀਜ। ਬਾਈ ਨਾਲ ਗੱਲਬਾਤ ਕਰਦੇ ਆ। ਆਜੋ ਬਾਈ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਈ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਬਾਈ ਕੁਲਵਿੰਦਰ ਸਿੰਘ ਕੋਟਲੀ ਦੇ ਰਹਿਣ ਵਾਲੇ ਆ ਤੇ ਆਰਗੈਨਿਕ ਖੇਤੀ ਦਾ ਵੀ ਸ਼ੌਂਕ ਰੱਖਦੇ ਆ, ਤੇ ਐਤਕੀ ਇਹਨਾਂ ਨੇ ਨਾ ਨਵਾਂ ਕੰਮ ਇਹ ਸਟਾਰਟ ਕੀਤਾ ਜੀ। ਗੱਲਬਾਤ ਕਰਦੇ ਆ ਬਾਈ ਨਾਲ, ਜਾਣਦੇ ਆ ਇਸ ਕੰਮ ਬਾਰੇ। ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਜੀ।
ਤੇ ਬਾਈ ਦੱਸਿਓ ਕਰਾਂ, ਐਤਕੀ ਪਿਆਜ਼ ਦੀ ਪਨੀਰੀ ਕਰਨ ਵਾਲਾ ਕਿਵੇਂ ਆਇਆ ਮਨ 'ਚ?
ਇਹ ਮੈਂ ਆਖਿਆ ਯਾਰ ਵੇਖੀਏ ਆਪਾਂ ਵੀ ਤਜਰਬਾ ਕਰਕੇ ਲੋਕਾਂ ਨੂੰ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਪ੍ਰਦਾਨ ਕਰੀਏ।
ਹਾਂਜੀ, ਠੀਕ ਹੈ ਜੀ।
ਸ਼ਹਿਰੋਂ ਤਾਂ ਆਪਾਂ ਲਈ ਆਉਣੇ, ਕਦੇ ਕੁਛ ਮਿਲਦਾ ਕਦੇ ਕੁਛ, ਵੀ ਆਪਾਂ ਵੀ ਕੋਸ਼ਿਸ਼ ਕਰੀਏ ਇਹ ਰਸਤੇ ਪਏ ਨੂੰ।
ਠੀਕ ਹੈ ਜੀ।
ਬਾਕੀ ਬੇਟਾ ਗਿਆ ਹੋਇਆ ਬਾਹਰ, ਉਹ ਕਹਿੰਦਾ ਵੀ ਆਪਦਾ ਕੰਮ ਕਰੋ, ਬਾਹਰ ਬੂਰ ਦਾ ਉਹ ਬਹੁਤ ਵਿਲਕ ਲਾਉਂਦੇ।
ਹਾਂਜੀ, ਉੱਥੇ ਜਾ ਕੇ ਪਤਾ ਲੱਗ ਗਿਆ, ਦੇਖ ਲਿਆ ਮਾਹੌਲ ਹਨਾ।
ਹਾਂਜੀ, ਉਹ ਬਹੁਤ ਵਿਲਕ ਲਾਉਂਦੇ ਆ, ਕਹਿੰਦਾ 12-12 ਘੰਟੇ ਕੰਮ ਕਰਾਉਂਦੇ ਆ ਤੇ ਪੱਲੇ ਉਹਦੇ ਨੂੰ ਕੁਛ ਨਹੀਂ ਪੈਂਦਾ, ਟੈਕਸਾਂ 'ਚ ਲੰਘ ਜਾਂਦਾ ਸਭ ਕੁਛ।
ਹੂੰ, ਅੱਛਾ, ਹੂੰ, ਸਹੀ ਆ।
ਉਹ ਕਹਿੰਦਾ ਵੀ ਆਪਦਾ ਕੰਮ ਕਰੋ, ਮਿਹਨਤ ਕਰੋ, ਆਪ ਆਪ ਬਣਾ ਕੇ ਆਪ ਸੇਲ ਕਰਕੇ ਕਰਾਂਗੇ ਤਾਂ ਕਾਮਯਾਬ ਹੋਵਾਂਗੇ, ਨਹੀਂ ਤਾਂ ਨਹੀਂ ਹੋ ਸਕਦੇ ਆਪਾਂ।
ਅੱਛਾ, ਹੂੰ, ਨਹੀਂ ਹੁੰਦੇ। ਬਾਈ ਜਿਹਦੇ ਕੋਲੇ ਮਰਜ਼ੀ ਜਾ ਵੜੀਏ ਆਪਾਂ, ਜਿਹਦਾ ਕੋਈ ਰਿਸ਼ਤੇਦਾਰ ਗਿਆ ਨੇੜਲਾ ਹਨਾ, ਪਹਿਲਾਂ ਆਪਣੇ ਦੂਰ ਦੇ ਰਿਸ਼ਤੇਦਾਰ ਹੁੰਦੇ ਸੀ, ਹਰ ਬੰਦੇ ਨੂੰ ਇਹ ਲੱਗਦਾ ਸੀ ਵੀ ਬਾਹਰ ਤਾਂ ਪੈਸੇ ਰੱਖੇ ਪਏ ਆ, ਚੱਕ ਕੇ ਲਿਆਉਣੇ ਆ।
ਹਾਂਜੀ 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 ਹਾਂਜੀ
ਹੁਣ ਜਦੋਂ ਆਪਦੇ ਜਵਾਕ ਗਏ ਆ ਤੇ ਫੇਰ ਹਨਾ ਦੱਸਦੇ ਆ ਹੁਣ ਵੀ ਬਹੁਤ ਔਖਾ ਯਾਰ, ਜਵਾਕ ਵੀ ਕਹੀ ਜਾਂਦੇ ਵੀ 5 ਸਾਲ ਲਾਉਣੇ ਆ, 4 ਲਾਉਣੇ, ਅਸੀਂ ਤੇ ਇੱਥੇ ਹੀ ਆਵਾਂਗੇ।
ਹਾਂਜੀ ਹਾਂਜੀ। ਬਹੁਤ ਔਖਾ। ਹਾਂਜੀ ਹਾਂਜੀ।
ਤੇ ਬਾਈ ਫਿਰ ਇਹ ਪਿਆਜ਼ ਦਾ ਬੀਜ ਕਿਹੜਾ ਹੈਗਾ, ਕਿੱਥੋਂ ਤੁਸੀਂ ਬੀਜ ਲਿਆ ਸੀਗਾ, ਕਿੰਨੀ ਜਗ੍ਹਾ ਦੇ ਵਿੱਚ ਐਤਕੀ ਪਨੀਰੀ ਬੀਜੀ ਆਪਾਂ?
ਇਹ ਇੱਕ ਕਨਾਲ ਚ ਬੀਜੀ ਆ ਜੀ, ਰਤੀਏ ਵਾਲਿਆਂ ਤੋਂ ਬੀਜ ਲਿਆਈ ਹਰਿਆਣੇ ਤੋਂ ਬਾਹਰ।
ਠੀਕ ਹੈ। ਹਾਂਜੀ।
ਕਿੰਨੇ ਉਹਨਾਂ ਦੇ 12 ਨੰਬਰ ਦੁਕਾਨ ਉਹਨਾਂ ਦੀ।
ਅੱਛਾ, ਉਹ ਜਿਹੜੇ ਮਸ਼ਹੂਰ ਆ ਬਾਈ ਰਤੀ ਵਾਲੇ, ਪਿਆਜ਼ ਦਾ ਬੀਜ ਵੇਚਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਵੈਰਾਈਟੀ ਕਿਹੜੀ ਹੈ ਬਈ, ਫਿੱਕਾ ਗੰਢਾ ਕਿ ਗੂੜਾ ਲਾਲ ਹੈ ਜੀ?
ਫਿੱਕਾ ਲਾਲ ਜੀ।
ਫਿੱਕਾ ਲਾਲ ਆ, ਜਿਹੜਾ ਮਿੱਠਾ ਹੁੰਦਾ ਥੋੜਾ ਜਿਹਾ ਗੰਢਾ ਹਨਾ।
ਹਾਂਜੀ ਹਾਂਜੀ ਹਾਂਜੀ।
ਪਨੀਰੀ ਦੇਖ ਲਓ ਬਾਈ, ਵਧੀਆ ਤਿਆਰ ਕੀਤੀ ਹੈ ਬਾਈ ਨੇ। ਕਿੰਨੇ ਦਿਨਾਂ ਦੀ ਹੋ ਗਈ ਬਾਈ ਪਨੀਰੀ ਇਹ?
ਇਹ 5 ਤਰੀਕ ਨੂੰ ਲਾਈ ਸੀ ਪਿਛਲੇ ਮਹੀਨੇ, 5 ਤੋਂ ਸ਼ੁਰੂ ਕਰੀ ਸੀ, 2-3 ਕਿਆਰੇ।
ਅੱਛਾ, 5 ਨਵੰਬਰ ਨੂੰ।
ਹਾਂਜੀ
ਠੀਕ ਆ, ਵਧੀਆ ਹੋਈ ਹੈ ਤਿਆਰ ਬਾਈ ਪਨੀਰੀ ਘੱਟ ਸਮੇਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਾਈ। ਜਦੋਂ ਆਪਾਂ ਇੰਨਾ ਬੀਜਦੇ ਆ, ਜਿਵੇਂ ਤੁਸੀਂ ਤਾਂ ਤੁਹਾਡੇ ਲਈ ਨਵਾਂ ਕੰਮ ਸੀਗਾ, ਇੱਕ ਕਨਾਲ ਵੀ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ
ਜਿਹੜੇ ਨਰਸਰੀਆਂ ਵਾਲਿਆਂ ਨੇ ਹੁਣ ਕੰਮ ਕਿੱਲਿਆਂ ਤੇ ਲੈ ਗਏ, ਉਹਨਾਂ ਨੇ ਵੀ ਮਰਲਿਆਂ ਤੋਂ, ਦੋ ਮਰਲਿਆਂ ਤੋਂ ਸ਼ੁਰੂ ਕੀਤਾ ਸੀਗਾ ਹਨਾ, ਆਪਾਂ ਤਾਂ ਮਿਲਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੁਸੀਂ ਫਿਰ ਇਹ ਨਹੀਂ ਸੋਚਿਆ ਵੀ ਯਾਰ ਬੀਜ ਬਹੁਤ ਮਹਿੰਗਾ, ਕਨਾਲ ਦਾ ਪੰਗਾ ਲਈ ਜਾਂਦੇ ਆ, ਵਿਕੂ ਕਿ ਨਾ ਵਿਕੂ, ਇਹ ਨਹੀਂ ਆਈ ਗੱਲ ਦਿਲ 'ਚ?
ਵਿਕਣ ਦਾ ਤਾਂ ਚਲੋ ਮੈਂ ਕਿਹਾ ਭਰਾ ਹੈਗੇ ਆ, ਸਾਥ ਦੇਣਗੇ ਹੌਲੀ ਹੌਲੀ ਸਾਰੇ।
ਹਾਂਜੀ ਹਾਂਜੀ
ਮਰਲੇ ਮਰਲੇ ਦੋ ਦੋ ਮਰਲੇ ਹਰੇਕ ਹੀ ਲਾਉਂਦਾ ਖਾਣ ਜੋਗੇ।
ਹਾਂਜੀ।
ਬਾਕੀ ਮੇਰਾ ਇਰਾਦਾ ਪਹਿਲਾਂ ਐ ਸੀਗਾ ਵੀ ਵੱਧ ਲਾਵਾਂਗੇ ਆਪਾਂ, ਫਿਰ ਲੇਬਰ ਲੂਬਰ ਘੱਟ ਮਿਲਣੇ ਕਰਕੇ ਮੈਂ ਚੱਲ ਕਨਾਲ ਡੇਢ ਕਨਾਲ ਲਾ ਲਾਂਗੇ, ਬਾਕੀ ਚੱਲ ਸੇਲ ਹੋ ਜੂਗੀ ਜਿੰਨੀ।
ਅੱਛਾ, ਠੀਕ ਆ ਬਾਈ।
ਨਹੀਂ ਤਾਂ ਫਿਰ ਮੈਂ ਦੂਜੇ ਮੋਟੇ ਗੰਢੇ ਆਪਾਂ ਰੱਖ ਲੈਂਦੇ ਹਾਂ ਬਾਅਦ ਵਾਸਤੇ, ਚੱਲ ਫਿਰ ਉਹ ਰਹਿ ਜੂਗੀ ਨਾ ਵਿਕੀ ਤਾਂ ਗੰਢੀ ਰੱਖ ਲਾਂਗੇ।
ਹਾਂਜੀ ਹਾਂਜੀ। ਅੱਛਾ, ਗੰਢੀ ਰੱਖ ਲਓਗੇ।
ਹਾਂ
ਨਹੀਂ ਵਿਕੂਗੀ ਪਨੀਰੀ ਦਾ ਬਾਈ, ਵਧੀਆ ਤਿਆਰ ਹੋਈ ਆ।
ਹਾਂਜੀ।
ਤੇ ਤੁਸੀਂ ਇਹ ਜਿਹੜਾ ਰੱਖੀ ਹੈਗਾ ਆਪਣੀ ਪਨੀਰੀ ਦਾ ਖੇਤ, ਇਹ ਕਿਹੜੇ ਰੋਡ ਆ ਇਹ ਆਪਣਾ, ਇਹ ਵੀ ਦੱਸ ਦਿਓ, ਕਿਸੇ ਨੇ ਆਉਣਾ ਤੁਹਾਡੇ ਕੋਲੇ ਪਨੀਰੀ ਲੈਣ, ਐਡਰੈਸ ਦੱਸ ਦਿਓ ਆਪਣਾ।
ਇਹ ਆ ਰਾਮਿਆਣਾ ਰੋਡ ਹੀ ਆ, ਕੋਟਲੀ ਤੋਂ 3 ਕਿਲੋਮੀਟਰ ਹੈ ਰਾਮਿਆਣੇ ਨੂੰ ਜਾਂਦੇ ਜਦੋਂ।
ਹਾਂਜੀ,
ਚਰਸਤੇ ਤੋਂ 300 ਮੀਟਰ ਪਿੱਛੇ ਰਹਿ ਜਾਂਦਾ ਹੈ, ਜਿਹੜਾ ਟੇਢੀ ਪਈ ਵਾਲਾ ਰਸਤਾ ਵੱਜਦਾ।
ਠੀਕ ਹੈ ਬਾਈ। ਇੱਥੇ ਹੀ ਸੇਲ ਕਰਦੇ ਹੋ ਪਨੀਰੀ ਕਿ ਮੰਨ ਲਓ ਜੇ ਕਿਸੇ ਨੇ ਮੰਗਵਾਉਣੀ ਹੈ ਕਿਤੇ, ਜ਼ਿਆਦਾ ਜਗ੍ਹਾ ਲਾਉਣੀ ਹੈ ਹਨਾ, ਕੋਈ 5-10 ਮਰਲੇ, ਭੇਜ ਵੀ ਦਿੰਦੇ ਹੋ ਪਨੀਰੀ ਕਿਤੇ?
ਹਾਂਜੀ ਹਾਂਜੀ। ਨਹੀਂ ਇੱਥੇ, ਹਾਂ ਨਹੀਂ ਇੱਥੇ ਹੀ ਕਰਦੇ ਹਾਂ ਜੀ।
ਇੱਥੇ ਹੀ ਕਰਦੇ ਹੋ ਹਜੇ ਤੱਕ ਤਾਂ?
ਹਾਂਜੀ ਹਾਂਜੀ ਹਾਂਜੀ। ਇੰਨਾ ਫਿਰ ਹਜੇ ਆਪਣਾ ਹੈ ਨਹੀਂ ਗਾ ਤਜਰਬਾ ਉਹਨਾਂ ਹੈ ਨਹੀਂ ਗਾ।
ਹਜੇ ਨਵਾਂ ਨਵਾਂ ਕੰਮ ਆ ਬਾਈ, ਤੇ ਵਧੀਆ ਗੱਲ ਆ ਹਨਾ, ਖੁਸ਼ੀ ਹੁੰਦੀ ਆ ਯਾਰ, ਕਿਉਂਕਿ ਬਾਈ ਵਿਕੇ ਨਾ ਵਿਕੇ ਪਨੀਰੀ ਇਹ ਤਾਂ ਬਾਅਦ ਦੀ ਗੱਲ ਆ, ਬੰਦੇ ਨੇ ਉਦਮ ਕੀਤਾ ਯਾਰ ਹਨਾ, ਖਰਚਾ ਕਰਕੇ ਇੱਕ ਕਨਾਲ ਪਨੀਰੀ ਬੀਜਣੀ ਵੀ ਬਹੁਤ ਵੱਡੀ ਗੱਲ ਹੁੰਦੀ ਆ ਸ਼ੁਰੂ ਦੇ ਵਿੱਚ ਪਹਿਲੇ ਸਾਲ।
ਹਾਂਜੀ
ਤੇ ਸਾਰੇ ਭਰਾ ਜਿਹੜੇ ਵੀਡੀਓ ਦੇਖ ਰਹੇ ਆ ਆਪਣੇ ਏਰੀਏ ਦੇ, ਚਾਹੇ ਆਪਣੇ ਪਿੰਡ ਦੇ ਆ, ਕੋਟਲੀ ਦੇ ਆ, ਜਾਂ ਨੇੜੇ ਤੇੜੇ ਜਿਹੜੇ ਵੀ ਇਲਾਕੇ ਦੇ ਹੈਗੇ ਆ ਭਰਾ ਆਪਣੇ, ਤਾਂ ਤੁਸੀਂ ਬਾਈ ਸਪੋਰਟ ਜ਼ਰੂਰ ਕਰਿਓ, ਬਾਈ ਕੋਲੇ ਆ ਕੇ ਜਾਇਓ, ਚਾਹੇ ਮਰਲੇ ਦੀ, ਦੋ ਮਰਲਿਆਂ ਦੀ, ਜਿੰਨੀ ਵੀ ਪਨੀਰੀ ਲੈ ਕੇ ਜਾਣੀ ਆ ਉਹ ਲੈ ਕੇ ਜਾਇਓ। ਬੀਜ ਬਾਈ ਹੋਰਾਂ ਨੇ ਵਧੀਆ ਬੀਜਿਆ ਹੈਗਾ, ਜਿਹੜੇ ਮਸ਼ਹੂਰ ਬੰਦੇ ਆ ਪਿਆਜ਼ ਦੇ ਬੀਜ ਦੇ ਵਿੱਚ ਹਨਾ, ਉਹਨਾਂ ਤੋਂ ਬੀਜ ਲੈ ਕੇ ਬਾਈ ਹੋਰਾਂ ਨੇ ਬੀਜਿਆ। ਤੇ ਪਨੀਰੀ 'ਚ ਬਾਈ ਜੀ ਕੋਈ ਕਮੀ ਨਹੀਂ, ਅੱਜ ਦੇ ਦਿਨ ਪਨੀਰੀ ਵਧੀਆ ਤਿਆਰ ਖੜੀ ਆ। ਤੇ ਬਾਕੀ ਹੋਰ ਹਜੇ ਹਫ਼ਤੇ ਤੱਕ ਪੂਰੀ ਪਨੀਰੀ ਬਣ ਜਾਣੀ ਹੈ, ਗੰਢੀ ਬਣ ਜਾਣੀ ਹੈ। ਸਹੀ ਟਾਈਮ ਆ ਜਿਹੜਾ ਪਨੀਰੀ ਦਾ, ਉਹ ਇਸ ਸਮੇਂ ਲਵਾਈ ਸ਼ੁਰੂ ਹੋ ਚੁੱਕੀ ਆ। ਤੇ ਹਜੇ 20 ਦਿਨ ਮਹੀਨਾ ਦਾ ਬਾਈ ਚੱਲਣਾ ਕੰਮ ਹਨਾ।
ਹਾਂਜੀ ਹਾਂਜੀ। ਉਹ ਕਈ ਗੇਤੇ ਕਈ ਵਾਰੀ ਹੁੰਦਾ ਵਿਹਲਾ, ਅਗਲਾ ਕਹਿੰਦਾ ਯਾਰ ਹੁਣ ਟਾਈਮ ਜਿਹਾ ਹੈਗਾ ਲਾ ਲਈਏ, ਫਿਰ ਠੰਡ ਪੈਣ ਲੱਗ ਜੂ ਜਾਂ ਲੇਟ ਹੋ ਜਾਂਗੇ, ਜਾਂ ਅਗਲਾ ਕਹਿੰਦਾ ਉਲਝ ਜਾਂਗੇ ਪ੍ਰੋਗਰਾਮ ਜਿਵੇਂ ਆਪਣੇ ਨਗਰ ਕੀਰਤਨ ਚੱਲਣੀ ਹੈ।
ਹੂੰ ਹਾਂਜੀ, ਠੀਕ ਆ ਠੀਕ ਆ। ਜਿਵੇਂ ਇੱਕ ਬਾਕੀ ਕਿਸੇ ਦਾ ਖੇਤ ਨਹੀਂ ਬਈ ਤਿਆਰ ਹੋਇਆ ਹੁੰਦਾ, ਸਬਜ਼ੀ ਵਾਲਾ ਕਿਸੇ ਨੇ ਤਿਆਰ ਕਰਨੀ ਹੈ ਕਿਆਰੀ ਹਨਾ, ਵਿਹਲੀ ਹੁੰਦੀ ਆ।
ਹਾਂਜੀ ਹਾਂ।
ਜਿਵੇਂ ਜਿਵੇਂ ਵੀ ਤੁਹਾਡੇ ਕੋਲੇ ਬਈ ਖੇਤ ਵਿਹਲਾ ਹੋਊਗਾ, ਚਾਹੇ ਕਿਸੇ ਨੇ ਘਰੇ ਲਾਉਣੀ ਆ ਜਾਂ ਖੇਤ ਚ ਲਾਉਣੀ ਆ, ਤਾਂ ਇਹਨਾਂ ਕੋਲੇ ਜ਼ਰੂਰ ਆਇਓ, ਇਹਨਾਂ ਕੋਲੋਂ ਬੀਜ ਪਨੀਰੀ ਲੈ ਕੇ ਜਾਇਓ। ਤੇ ਬਾਈ ਦਾ ਨੰਬਰ ਆ, ਬੋਰਡ ਲੱਗਿਆ ਹਨਾ, ਨੰਬਰ ਤੁਸੀਂ ਨੋਟ ਕਰ ਲਓ, 9417101937 ਇਹਨਾਂ ਦਾ ਨੰਬਰ ਆ। ਕੁਲਵਿੰਦਰ ਸਿੰਘ ਬਾਈ ਦਾ ਨਾਮ ਆ। ਤੇ ਇਹ ਰੋਡ ਹੈਗਾ ਬਾਈ ਜੀ ਕੋਟਲੀ ਤੋਂ ਰਾਮੇਆਣੇ ਵਾਲਾ। ਤੇ ਜੇ ਕਿਸੇ ਨੇ ਜ਼ਿਆਦਾ ਪਨੀਰੀ ਲੈਣੀ ਹੈਗੀ ਆ, ਦੂਰ ਵਾਲਾ ਭਰਾ ਵੀਡੀਓ ਦੇਖ ਰਿਹਾ, ਉਹਨੂੰ ਹੁੰਦਾ ਵੀ ਯਾਰ ਬਾਈ ਤੋਂ ਹੀ ਪਨੀਰੀ ਲੈਣੀ ਆ। ਹਜੇ ਇਹਨਾਂ ਦਾ ਨਵਾਂ ਕੰਮ ਆ, ਪਰ ਫੇਰ ਵੀ ਜੇ ਕਿਸੇ ਨੂੰ ਪਨੀਰੀ ਜ਼ਿਆਦਾ ਚਾਹੀਦੀ ਆ, ਕੋਈ ਮੰਨ ਲਓ 5-10 ਮਰਲਿਆਂ ਦੀ, ਤਾਂ ਇਹ ਭੇਜ ਵੀ ਦੇਣਗੇ ਹਨਾ, ਬੱਸ ਤੇ ਰੱਖੀ ਜਾਂਦੀ ਹੈ ਬਾਈ, ਕੋਈ ਔਖਾ ਨਹੀਂ ਹੁੰਦਾ ਕੰਮ।
ਉਹ ਤਾਂ ਹਾਂ ਜੀ।
ਤੇ ਉਹ ਬਾਈ ਜਰੂਰ ਬਾਈ ਨਾਲ ਫੋਨ ਤੇ ਗੱਲਬਾਤ ਕਰਿਓ। ਬਹੁਤ ਵਧੀਆ ਬਾਈ ਹੋਰੀ ਮਿਹਨਤੀ ਬੰਦੇ ਆ, ਕੁਦਰਤੀ ਖੇਤੀ ਵੀ ਕਰਦੇ ਆ, ਤੇ ਇਹਨਾਂ ਦੇ ਸਾਰੇ ਭਰਾ ਜਰੂਰ ਸਪੋਰਟ ਕਰਿਓ। ਹੋਰ ਬਾਈ ਕੋਈ ਗੱਲਬਾਤ ਕਹਿਣੀ ਚਾਹੋ?
ਬਸ ਠੀਕ ਠਾਕ ਹੈ।
ਠੀਕ ਠਾਕ ਵਧੀਆ, ਖੇਤੀਬਾੜੀ ਵਧੀਆ ਚੱਲੀ ਜਾਂਦੀ ਹੈ ਬਾਕੀ?
ਹਾਂਜੀ। ਵਧੀਆ ਜੀ ਵਧੀਆ, ਹਾਂਜੀ।
ਤੇ ਆਪ ਤੁਸੀਂ ਕਿੰਨਾ ਲਾਓਗੇ ਪਿਆਜ਼?
ਆਪ ਲਾਵਾਂਗੇ ਆਪਾਂ 1.5 ਕੁ ਕਨਾਲ ਤੋਂ।
1.5 ਕਨਾਲ ਜਿਹੜਾ ਵਿਹਲਾ ਰੱਖੀ ਬੈਠੋ ਕਿਆਰਾ ਨਾਲ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਬਾਈ ਪਨੀਰੀ ਦੇ ਸ਼ਾਟ ਤੁਹਾਨੂੰ ਵੀਡੀਓ 'ਚ ਲਾ ਦਿਆਂਗੇ। ਬਹੁਤ ਵਧੀਆ ਪਨੀਰੀ ਤਿਆਰ ਹੋਈ ਹੈ, ਜੜਾਂ ਜੁੜਾਂ ਪੂਰੀਆਂ ਬਣੀਆਂ। ਤੇ ਸਾਰੇ ਭਰਾ ਇੱਕ ਵਾਰੀ ਇਹਨਾਂ ਕੋਲੇ ਜ਼ਰੂਰ ਗੇੜਾ ਮਾਰਿਓ। ਮੱਲਾ ਰਾਮਿਆਣੇ ਤੋਂ ਕੋਟਲੀ ਰੋਡ ਤੇ ਇੱਥੇ ਇਹਨਾਂ ਦਾ ਬੋਰਡ ਲੱਗਿਆ, ਤੇ ਇੱਥੇ ਪਨੀਰੀ ਵੀ ਰੱਖਿਆ ਕਰਨਗੇ। ਅੱਜ ਤੋਂ ਇਹਨਾਂ ਨੇ ਕੰਮ ਸਟਾਰਟ ਕੀਤਾ ਤੇ ਇੱਥੇ ਪਨੀਰੀ ਤੁਹਾਨੂੰ ਮਿਲਿਆ ਕਰੂਗੀ। ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ।